ਪੰਜਾਬ ਸਰਕਾਰ ਨੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਨੇ, ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਾਰੰਟੀਆਂ ਦਿੱਤੀਆਂ ਸੀ ਜੀ ਵੀ ਤੁਹਾਨੂੰ 300 ਯੂਨਿਟ ਬਿਜਲੀ ਦੇ ਫ੍ਰੀ ਦੇਵਾਂਗੇ, ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ। ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹਨੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਆ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਵਾਂਗੇ, ਕੋਈ ਗ੍ਰਾਂਟ ਦੇਵਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ। ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹ ਜੇਲ੍ਹਾਂ 'ਚ ਜਾਣਗੇ। Drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ, ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ। ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਆ ਫੀਲਡ 'ਚ ਆ, ਸਾਡੇ ਸਾਰੇ ਐਮਐਲਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਇਸ ਵੇਲੇ ਸਾਰੇ ਫੀਲਡ ਦੇ ਵਿੱਚ ਆ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਤੁਸੀਂ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਆ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਝ ਬਣਾ ਵੀ ਲਈ ਆ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ।